ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਪਿੰਡ ਖੋਖਰ ਵਿਖੇ ਬਹੁਤ ਹੀ ਅਗਾਂਹਵਧੂ ਕਿਸਾਨ ਸਰਦਾਰ ਬਲਵਿੰਦਰ ਸਿੰਘ ਸਨ of Gurdeep Singh, ਜਿਨ੍ਹਾਂ ਨੇ ਉੱਨੀ ਏਕੜ ਝੋਨੇ ਦੀ ਸਿੱਧੀ ਬਿਜਾਈ ਦੇ ਅੰਦਰ ਰਕਬਾ ਲਿਆਂਦਾ। ਦੇਖੋ ਖੇਤ ਵਧੀਆ ਬੂਰ ਪੈ ਰਿਹਾ, ਦੇਖੋ ਕਿੰਨਾ ਵਧੀਆ, ਕਿਸੇ ਤਰ੍ਹਾਂ ਦੀ ਕੋਈ ਸੁੰਡੀ ਦੀ ਸਮੱਸਿਆ ਨਹੀਂ ਆਈ ਖੇਤਾਂ ਦੇ ਵਿੱਚ। ਇਹ ਕਿਸਾਨ ਭਰਾ ਦੀਆਂ ਖੂਹੀਆਂ ਵੀ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਵੀ ਉੱਪਰ ਆ ਗਿਆ। ਤੇ ਦੋ ਖੂਹੀਆਂ ਵਾ, ਦੇਖੋ।
ਚਾਰ ਦੋ ਮੋਟਰ ਦੇ ਉੱਥੇ ਵੀ ਪਾਣੀ ਆ ਗਿਆ।
ਹਾਂ, ਤੇ ਬੜਾ ਵਧੀਆ ਆਂਦੇ ਉਪਰਾਲੇ ਨੇ, ਕੁਦਰਤ ਨਾਲ ਪ੍ਰੇਮ ਕਰਦੇ ਆ, ਵਾਤਾਵਰਨ ਪ੍ਰੇਮੀ ਨੇ ਇਹ ਕਿਸਾਨ। ਇਹ ਸਾਡੇ ਨਾਲ ਵਿਚਾਰ ਕੁਝ ਸਾਂਝੇ ਕਰਨਗੇ। ਹਾਂਜੀ ਸਰ, ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਬਾਕੀ।
ਡਾਕਟਰ ਸਾਹਿਬ, ਮੈਂ ਕੀ ਸਾਂਝੇ ਕਰਨਾ, ਮੇਰੇ ਧਾਨ ਤਾਂ ਲੋਕਾਂ ਦੀ ਬੁਰਾਈ ਨਹੀਂ ਪਾਲਤੇ। ਉਹ ਲੋਕ ਮੈਨੂੰ ਇੰਨਾ ਮਾੜਾ ਕਹਿੰਦੇ ਸੀਗੇ, ਫੌਜੀ ਮਰ ਗਿਆ, ਫੌਜੀ ਫਸ ਗਿਆ, ਫੌਜੀ ਨੇ ਆਏ ਹੋਣਾ, ਗਾਹ ਨੂੰ ਸਾਲਾ ਜ਼ਬਤੀ ਤੇ ਦਊਗਾ।
ਠੀਕ
ਇੱਕ ਬੰਦਾ ਕਹਿੰਦਾ ਉਹ ਗੋਡਿਆਂ 'ਚ ਦਮ ਆ ਤਾਂ ਬੀਜੀ ਆ।
ਠੀਕ ਆ,
ਕਰਿਆ ਅਕਾਲ ਪੁਰਖ ਨੇ, ਮੈਂ ਕੁਝ ਨਹੀਂ ਕਰਿਆ, ਸਭ ਉਹਦੀ ਰਹਿਮਤ ਆ। ਦੇਖੋ ਬਹੁਤ ਵਧੀਆ ਹੋ ਗਏ।
ਠੀਕ ਹੈ ਜੀ,
ਹੁਣ ਉਹੀ ਆ ਕੇ ਜਾਂ ਉਹਨਾਂ ਦੇ ਨੌਕਰ ਦੱਸਦੇ ਨੇ, ਮਾਰਾ ਸਰਦਾਰ ਬੋਲਤਾ ਥਾ ਫੌਜੀ ਫਸ ਗਿਆ, ਫੌਜੀ ਮਰ ਗਿਆ। ਅੱਛਾ, ਹੁਣ ਕਹਿੰਦੇ ਵੀ ਹੁਣ ਕਹਿੰਦਾ ਕਹਿੰਦਾ ਵੀ ਵਧੀਆ ਹੋ ਗਏ।
ਵਧੀਆ ਹੋ ਗਿਆ।
ਹਾਂ
ਤੇ ਪੰਜਾਬ ਦੇ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਆਪਣੇ ਹੋਰ ਹੀ ਕਿਸਾਨ ਭਰਾ ਨੇ?
ਦੇਖੋ ਜੀ ਡਾਕਟਰ ਸਾਹਿਬ, ਸਾਰੇ ਕਿਸਾਨ ਮੇਰੇ ਨਾਲੋਂ ਸਿਆਣੇ ਨੇ। ਨਾ ਮੇਰੇ ਕੋਲ ਟਰੈਕਟਰ, ਨਾ ਟਰੈਲੀ, ਨਾ ਸੁਭਾਗਾ, ਨਾ ਰੂਟਾਵੀਟਰ।
ਹਾਂਜੀ, ਖਰਚਾ ਘੱਟ ਹੋਇਆ ਬਹੁਤ ਜ਼ਿਆਦਾ।
ਹਾਂ, ਖਰਚਾ ਘੱਟ ਆ। ਅੱਛਾ ਗੱਲ ਸੁਣੋ, ਮੈਂ ਤਾਂ ਤੁਹਾਡੀ ਰਾਏ ਲੈ ਕੇ, ਆਂਢੀ ਗੁਆਂਢੀ ਦੀ ਰਾਏ ਲੈ ਕੇ ਚੱਲਦਾ।
ਠੀਕ ਹੈ ਜੀ।
ਹਾਂ,
ਤੇ ਹੋਰ ਕੁਛ ਤੁਸੀਂ ਦੱਸੋ ਕਿਸਾਨਾਂ ਨੂੰ ਕਿ ਸੁੰਡੀ ਦਾ ਸਪਰੇਅ ਕੀਤਾ ਤੁਸੀਂ?
ਨਹੀਂ ਨਹੀਂ, ਮੈਂ ਕੋਈ ਸਪਰੇਅ ਨਹੀਂ ਕੀਤੀ, ਮੈਂ ਤਾਂ ਜੈਂਕ ਲੋਹੇ ਦੀਆਂ।
ਸੁੰਡੀ ਦਾ ਮੱਧਰੇਪਨ ਦੀ ਕੋਈ ਸਮੱਸਿਆ ਆਈ ਝੋਨੇ 'ਚ?
ਹਾਂ, ਤੈਨੂੰ ਨਹੀਂ ਕੋਈ ਸਮੱਸਿਆ ਨਹੀਂ ਆਈ, ਕਿਸੇ ਵੱਟ ਤੇ ਕੱਖ ਨਹੀਂ ਮੇਰੀ ਤੇ, ਕਿਤੇ ਖੇਤ 'ਚ ਕੱਖ ਦਿਖਾ ਦਿਓ ਮੈਨੂੰ, ਕੋਈ ਨੀਵਾਂ ਹੋਊ ਮੈਂ ਕਹਿ ਨਹੀਂ ਸਕਦਾ।
ਮੱਧਰੇਪਨ ਦੀ ਠੀਕ ਠੀਕ ਹੈ ਜੀ,
ਹੈ ਆ ਤੁਹਾਡੇ ਸਾਹਮਣੇ ਆ ਸਾਰਾ, ਸਾਰੇ ਲੋਕ ਘਰੇ ਬੈਠੇ ਹੋਣਗੇ। ਦੇਖੋ ਮੈਂ ਅੱਜ ਖਾਲ ਦਾ ਮੇਨਟੇਨੈਂਸ ਕਰਾ ਰਿਹਾ, ਜੇ ਖਾਲ ਦਾ ਮੇਨਟੇਨੈਂਸ ਕਰਾਇਆ ਇਹਦੀ ਇੱਕ ਸਾਲ ਮਨਿਆਦ ਵੱਧ ਜਾਣੀ ਆ, ਇੱਕ ਸਾਲ ਮਨਿਆਦ ਵੱਧ ਜਾਣੀ ਆ।
ਠੀਕ ਹੈ ਜੀ, ਠੀਕ।
ਮੋਟਰ ਤੇ ਆਉਣ ਨਾਲ ਕੁਝ ਨਹੀਂ ਘਟਦਾ, ਘਰ ਬੈਠ ਕੇ ਸੱਤ 'ਚ ਬਹਿ ਕੇ ਗੱਲਾਂ ਕਰਨ ਨਾਲ ਕੋਈ ਫਰਕ ਬੜਾ ਨਹੀਂ ਹੁੰਦਾ।
ਦੇਖੋ ਜੀ, ਬਾਣੀ 'ਚ ਵੀ ਲਿਖਿਆ, ਨੀਲਕੰਠ ਨਰਹਰੀ ਨਰਾਇਣ ਨੀਲ ਬਸਨ ਬਨਵਾਰੀ, ਬਨਵਾਰੀ ਕੁਦਰਤ ਵਸਿਆ ਸੋ ਕੁਦਰਤ ਨਾਲ ਪ੍ਰੇਮ ਕਰ। ਮੈਂ ਦਿਲੋਂ ਇਸ ਕਿਸਾਨ ਨੂੰ ਸਲੂਟ ਮਾਰਦਾ ਜਿਨ੍ਹਾਂ ਨੇ ਵਾਤਾਵਰਨ ਪ੍ਰੇਮੀ ਨੇ। ਧੰਨਵਾਦ ਜੀ, ਧੰਨਵਾਦ।